ਦੇਖੋ ਜੀ ਕੁਦਰਤ ਦੇ ਰੰਗ, ਸਾਡੇ ਅੰਬ ਦੇ ਬੂਟੇ ਉੱਤੇ ਅੰਬ ਲੱਗਿਆ, ਬਿਲਕੁਲ ਤੋਤਾ, ਉਮੀ ਅੱਖ ਬਣੀ ਹੋਈ ਹੈ। This eyes, nose ਔਰ ਪੂੰਛ। ਉਸੇ ਤਰ੍ਹਾਂ ਅੱਖ, ਨੱਕ, ਢਿੱਡ ਤੇ ਪੂੰਛ। ਦੇਖੋ ਕੁਦਰਤ ਦੇ ਰੰਗ। ਬਾਬਲ ਦੇ ਪੇੜੇ ਅੰਬੀ ਦਾ ਬੂਟਾ, ਅੰਬੀ ਨੂੰ ਬੋਰ ਪਿਆ, ਮੈਂ ਸਦਕੇ ਅੰਬੀ ਨੂੰ ਬੋਰ ਪਿਆ। ਜਮੀ ਤੋਤਾ ਹੈ ਜੀ, ਤੋਤਾ।